ਦਿਨ ਸ਼ਗਨਾਂ ਦਾ ਚੜ੍ਹਿਆ, ਆਓ ਸਖੀਓ ਨੀ ਵੇਲਾ ਸਜਿਆ।
ਸਤਿ ਸ਼੍ਰੀ ਅਕਾਲ, ਅਦਾਬ, ਨਮਸਕਾਰ। ਮੈਂ munishahmedgarh ਤੋਂ। ਜਿੱਦਾਂ ਵੈਡਿੰਗ ਸੀਜ਼ਨ ਸ਼ੁਰੂ ਹੋਣ ਵਾਲਾ ਵਾ, ਤੁਹਾਨੂੰ ਭੈਣਾਂ ਭਰਾਵਾਂ ਨੂੰ ਪਤਾ ਬਾਈ ਤਰੀਕ ਨੂੰ ਆਪਣੇ ਨਰਾਤੇ ਸ਼ੁਰੂ ਨੇ ਔਰ ਵਿਆਹ ਸ਼ਾਦੀਆਂ ਵੀ ਸ਼ੁਰੂ ਨੇ। ਦੇਖਦੇ ਉਸ ਨੂੰ ਦੇਖਦੇ ਹੋਏ ਦੇਖੋ, ਮੈਂ ਸਾਹੀ ਚਿੱਠੀ ਦੇ ਵਿੱਚ ਬਹੁਤ ਸੋਹਣੀ ਰੇਂਜ ਲੈ ਕੇ ਆਇਆ। ਪ੍ਰੀਮੀਅਮ ਰੇਂਜ ਤੱਕ ਸਾਡੇ ਕੋਲ ਸਾਹੀ ਚਿੱਠੀਆਂ ਆਈਆਂ ਨੇ। ਦੇਖੋ, ਤੁਹਾਨੂੰ ਮੈਂ ਸਾਹੀ ਚਿੱਠੀ ਨਾਰਮਲ ਤੋਂ ਦਿਖਾਣਾ। ਆ ਨਾਰਮਲ ਸਾਹੀ ਚਿੱਠੀਆਂ ਨੇ। ਜਿਹੜੀ ਸਾਹੀ ਚਿੱਠੀ ਆ ਸਾਡੇ ਕੋਲ ਸੱਤਰ ਰੁਪਏ ਤੋਂ ਸ਼ੁਰੂ ਆ। ਬਾਜ਼ਾਰ ਦੇ ਵਿੱਚ ਇਹੀ ਸਾਹੀ ਚਿੱਠੀ ਡੇਢ ਡੇਢ ਸੌ ਰੁਪਏ ਦੀ ਵੇਚਦੇ ਨੇਗੇ। ਹੋਰ ਵੀ ਇਸ ਤੋਂ ਬਿਨਾਂ ਸਾਹੀ ਚਿੱਠੀ ਦੇਖੋ, ਬਹੁਤ ਸੋਹਣੀ ਰੇਂਜ ਲੈ ਕੇ ਆਇਆ। ਦੇਖੋ, ਸਾਰੀਆਂ ਸਾਹੀ ਚਿੱਠੀਆਂ ਬਹੁਤ ਸੋਹਣੀ ਸੋਹਣੀ ਰੇਂਜ ਲੈ ਕੇ ਆਇਆ ਸਾਹੀ ਚਿੱਠੀ ਦੇ ਵਿੱਚ। ਦੇਖੋ, ਜਾਰ ਵਾਲੀ ਸਾਹੀ ਚਿੱਠੀ ਸਾਰੀਆਂ ਦੇਖੋ, ਵਿਦ ਮਿਊਜ਼ਿਕ ਵਾਲੀ ਸਾਹੀ ਚਿੱਠੀ ਮਿਲੂਗੀ। ਦੇਖੋ, ਬਹੁਤ ਸੋਹਣੀਆਂ ਸਾਹੀ ਚਿੱਠੀਆਂ ਨੇਗੀਆਂ। ਦੇਖੋ, ਪ੍ਰੀਮੀਅਮ ਰੇਂਜ ਦੇ ਵਿੱਚ ਵੀ ਲੈਣੀ ਆਪਣੇ ਕੋਲ ਵੀ ਅਵੇਲੇਬਲ ਆ। ਤੁਸੀਂ ਇਹਨਾਂ ਨੂੰ ਖਰੀਦਣ ਲਈ ਪਹੁੰਚਣਾ ਕਿੱਥੇ ਆ? Munish Ahmedgarh ਮੇਨ ਬਾਜ਼ਾਰ, ਨੇੜੇ ਟੈਂਪੂ ਅੱਡਾ। ਬਾਜ਼ਾਰ ਦੇ ਵਿੱਚ ਜਿਹੜੀ ਆਹ ਸਾਹੀ ਚਿੱਠੀ ਆ ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ ਰੁਪਏ ਦੀ ਵਿਕਦੀ ਆ, ਪਰ ਮੇਰਾ ਕੀ ਰੇਟ ਹੋਣਾ? ਸਿਰਫ ਐਂਡ ਸਿਰਫ ਸੋਲਾਂ ਸੌ ਰੁਪਏ ਰੇਟ ਹੋਊਗਾ। ਪੂਰੀ ਮਾਰਕੀਟ ਦੀ ਗਰੰਟੀ ਹੋਊਗੀ ਇਸ ਰੇਟ ਦੇ ਵਿੱਚ। ਔਰ ਤੁਸੀਂ ਵੱਧ ਤੋਂ ਸਾਡੇ ਪੇਜ ਨੂੰ ਫੋਲੋ ਵੀ ਕਰੋ। ਸਾਡੇ ਪੇਜ ਨੂੰ ਫੋਲੋ ਕਰਕੇ ਵਿਆਹ ਦੀ ਸ਼ਾਪਿੰਗ ਕਰਨ ਆਊਗਾ, ਅਸੀਂ ਉਹਨੂੰ ਆਪਦੇ ਬੰਨਿਓ ਇੱਕ ਬਣਦਾ ਇੱਕ ਸਰਪ੍ਰਾਈਜ਼ ਗਿਫਟ ਵੀ ਦਵਾਂਗੇ। ਤੁਸੀਂ ਜਲਦੀ ਜਲਦੀ ਪਹੁੰਚੋ Munish Ahmedgarh ਮੇਨ ਬਾਜ਼ਾਰ, ਨੇੜੇ ਟੈਂਪੂ ਅੱਡਾ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।